ਬਾਈ ਆਹ ਮੁੰਡਾ ਮੇਰੇ ਪਿੰਡ ਲੋਹਾ ਖੇੜਾ ਦਾ, ਡਾਕਟਰਾਂ ਨੇ ਇਹਨੂੰ ਜਵਾਬ ਦਿੱਤਾ ਸੀ ਵੀ ਤੇਰਾ ਕੋਈ ਇਲਾਜ ਨਹੀਂ, ਬਸ ਇਹਦੀ ਘਰੇ ਸੇਵਾ ਕਰ ਲਓ। ਕੀ ਹੋਇਆ ਸੀ ਬਾਈ ਤੁਹਾਨੂੰ?
ਆਪਣੇ ਨਾ ਬਾਈ ਜਿਹੜੀ ਗਰਦਨ ਦੀਆਂ ਨਾੜਾਂ ਸੀ, ਉਹ ਬਲੌਕ ਹੋ ਗਈਆਂ ਸੀ।
ਸਾਰਾ ਸਰੀਰ ਨੀਚੋਂ ਖੜ ਗਿਆ ਸੀ, ਇਕੱਲੀ ਸਿਰ 'ਚ ਹੀ ਜਾਨ ਰਹੀ ਸੀ ਨਾ?
ਹਾਂ, ਇਕੱਲੇ ਸਿਰ 'ਚ ਹਿਲਦਾ ਸੀਗਾ।
ਤੇ ਠੀਕ ਆਇਆ ਬਾਈ ਇੱਕ ਨਿੱਕੇ ਜਿਹੇ ਪਿੰਡ ਤੋਂ, ਰਾਮਾ ਪਿੰਡ ਆ ਮੋਗੇ ਜ਼ਿਲ੍ਹੇ ਦਾ। ਡਾਕਟਰ ਸਾਹਿਬ ਨਾਲ ਵੀ ਮਿਲਾਉਣਾ। ਬਾਈ, ਤੁਸੀਂ ਇੱਥੇ ਕਿਵੇਂ ਆ ਗਏ?
ਮੈਂ ਭਰਾ ਤੁਹਾਡੀ ਵੀਡੀਓ ਦੇਖ ਕੇ ਆਇਆ ਸੀਗਾ ਯਾਰ।
ਫਰਕ ਪਿਆ ਕੋਈ?
ਪੂਰਾ ਫਰਕ ਆ ਬਾਈ ਯਾਰ, ਵਧੀਆ ਤੁਰਨ ਲੱਗ ਗਿਆ ਸੋਟੀ ਨਾਲ ਬਾਈ ਯਾਰ।
ਚਲੋ ਵਧੀਆ ਗੱਲ ਆ ਬਾਈ।
ਹੋਰ ਬਾਈ ਯਾਰ, ਜ਼ਿੰਦਗੀ ਬਚਾਤੀ ਭਰਾ ਯਾਰ।
ਨਹੀਂ, ਕੋਈ ਗੱਲ ਨਹੀਂ, ਪ੍ਰਮਾਤਮਾ ਬਚਾਉਣ ਵਾਲਾ ਬਾਈ, ਹੈ ਨਾ?
ਹੋਰ ਯਾਰ। ਹਾਂ।
ਆਪਣੇ ਹੱਥ ਕੁਝ ਨਹੀਂ ਹੁੰਦਾ ਹੈਗਾ।
ਕੁਛ ਨਹੀਂ, ਹਾਂਜੀ।
ਚਲੋ ਆਪਾਂ ਮਿਹਨਤ ਕਰਨ ਵਾਲੇ ਹੈਗੇ।
ਹਾਂ, ਸਹੀ ਗੱਲ ਆ ਬਾਈ।
ਤੇ ਆਪਣਾ ਫਰਕ ਕਿੰਨੇ ਕੁ ਟਾਈਮ 'ਚ ਪੈ ਗਿਆ ਸੀ?
ਮੇਰਾ ਪੈ ਗਿਆ ਸੀ 3 ਕੁ ਮਹੀਨਿਆਂ ਚ ਬਾਈ ਸਾਰਾ।
3 ਮਹੀਨੇ ਤੁਰਨ ਲੱਗ ਗਿਆ ਸੀ?
ਨਾ ਤੁਰਨ ਨਹੀਂ, ਹਲਕਾ ਸਾਰਾ ਸਰੀਰ ਚੱਲਣ ਲੱਗ ਗਿਆ ਹੱਥ।
ਹੁਣ ਪੂਰਾ ਡੰਡ ਬੈਠ ਕੇ ਲਾਉਣਾ ਹੈਗਾ?
ਹਾਂ।
ਇਹ ਬਾਈ ਕੋਈ ਪੇਡ ਪ੍ਰਮੋਸ਼ਨ ਨਹੀਂ, ਬਿਲਕੁਲ ਫ੍ਰੀ 'ਚ ਵੀਡੀਓ ਕਰੀ ਆ, ਵੀਡੀਓ ਕਰ ਰਿਹਾ ਸੇਵਾ ਤੌਰ ਤੇ, ਕਿਉਂਕਿ ਇਹ ਮੁੰਡਾ ਠੀਕ ਆ ਗਿਆ, ਹੋ ਸਕਦਾ ਪਤਾ ਨਹੀਂ ਕਿੰਨੇ ਕੁ ਮਰੀਜ਼ ਠੀਕ ਹੋਣਗੇ। ਅੱਜ ਕੱਲ੍ਹ ਇਹ ਬਹੁਤ ਪ੍ਰੋਬਲਮ ਆ ਗਈ, ਕਿਸੇ ਦੀ ਨਾੜ ਖੜ ਜਾਂਦੀ ਹੈ ਜੀ, ਕਿਸੇ ਦਾ ਕੁਝ ਹੋ ਜਾਂਦਾ ਹੈ। ਕੀ ਚੱਕਰ ਆ ਜੀ ਇਹ?
ਸਰਪੰਚ ਸਾਹਿਬ, ਸਾਡੇ ਇੱਕ ਤਾਂ ਖਾਣੇ ਪੀਣੇ ਦੇ ਵਿੱਚ ਬਹੁਤ ਫਰਕ ਪੈ ਗਿਆ। ਨੰਬਰ 2 ਤੇ ਕੈਲਸ਼ੀਅਮ ਆ ਨਾ ਜਿਹੜਾ, ਸਾਡਾ ਕੈਲਸ਼ੀਅਮ ਲੈਵਲ ਹੈਗਾ, ਜ਼ਿਆਦਾ ਘਟ ਰਿਹਾ।
ਸਾਡੇ ਪਿੰਡ ਵਾਲੇ ਮੁੰਡੇ ਦਾ ਮੈਨੂੰ ਪਤਾ ਜੀ, ਬੜੇ ਬੜੇ ਹਸਪਤਾਲਾਂ ਨੇ ਜਵਾਬ ਦਿੱਤਾ ਸੀ ਵੀ ਇਹਦੀ ਘਰੇ ਸੇਵਾ ਕਰ ਲਓ, ਇਹ ਕੁਝ ਨਹੀਂ ਹੈਗਾ, ਪਰ ਤੁਸੀਂ ਫੇਰ ਵੀ ਉਹਨੂੰ ਬਚਾਤਾ, ਧੰਨਵਾਦ ਕਰਦੇ ਹਾਂ ਤੁਹਾਡਾ ਜੀ।
ਬਸ ਕਿਰਪਾ ਜੀ ਇਹ ਕਲਗੀ ਵਾਲੇ ਪਾਤਸ਼ਾਹ
ਜੇ ਕਿਸੇ ਨੇ ਆਉਣਾ ਹੋਵੇ ਮਰੀਜ਼ ਦਿਖਾਉਣ, ਕਦੋਂ ਆਵੇ ਜੀ?
ਭਾਜੀ, ਇੱਕ ਦਿਨ ਪਹਿਲਾਂ ਫੋਨ ਕਰ ਲਵੇ ਸਾਨੂੰ, ਅਸੀਂ ਤੁਹਾਨੂੰ ਟਾਈਮ ਦੇ ਦਿਆਂਗੇ, ਵੀ ਇੱਕ ਦੋ ਦਿਨਾਂ ਦਾ ਹੀ ਦੇ ਦਿਆਂਗੇ, ਆਏਂ ਨਹੀਂਗਾ ਵੀ ਬੜਾ ਜ਼ਿਆਦਾ ਲੰਮਾ ਟਾਈਮ ਦੇਵਾਂਗੇ।
ਯਾਨੀ ਕਿ ਬਿਨਾਂ ਫੋਨ ਕਰੇ ਨਾ ਆਵੇ?
ਬਿਨਾਂ ਫੋਨ ਕਰੇ ਕੋਈ ਵੀ ਨਾ ਆਵੇ।
ਸਕਰੀਨ ਤੇ ਨੰਬਰ ਚੱਲ ਰਿਹਾ, ਬਾਕੀ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।